ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੋ, ਨੀਲੀ ਰਾਵੀ ਚ ਝੋਟੀ ਆ ਗਈ ਆ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਜੀ ਭਾਜੀ।
ਵਧੀਆ। ਹਾਂ ਵੀਰੇ, ਨਾਂ ਦੱਸੀ।
ਨਾਂ ਰੋਬਰਟ ਜੇ, ਪਿੰਡ ਰਾਮਪੁਰ ਸ਼੍ਰੀ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਫੋਨ ਨੰਬਰ ਵੀਰੇ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ, ਤਾਂ ਚੰਗੇ ਪਸ਼ੂ ਆ ਗਏ ਕੋਲੇ ਅੱਜ ਫਿਰ?
ਚੰਗੀ ਭਾਜੀ ਝੋਟੀ ਨੀਲੀ ਰਾਵੀ ਦੀ, ਚੰਗੀਆਂ ਗਾਵਾਂ ਭਾਜੀ ਅੱਜ।
ਠੀਕ ਹੈ, ਤਾਂ ਝੋਟੀ ਬਾਰੇ ਵੀਰੇ ਦੱਸ ਦਈਏ।
ਹਾਂਜੀ, ਝੋਟੀ ਭਾਜੀ ਸੂਣ ਵਾਲੀ ਆ, ਪੰਜਾਂ ਚੌਂ ਦਿਨਾਂ ਦੀ ਸੂਪਾ ਨਹੀਂ ਭਾਜੀ।
ਪੰਜ ਛੇ ਦਿਨ ਖੜਦੀ ਹਨਾ?
ਹਾਂਜੀ, ਨੀਲੀ ਰਾਵੀ ਦੀ ਭਾਜੀ ਪਿਓਰ।
ਤਾਂ ਨੀਲੀ ਰਾਵੀ ਚ ਆ ਗਈ ਆ।
ਹਾਂਜੀ ਹਾਂਜੀ, ਦੂਜਾ ਸੂਆ ਭਾਜੀ ਸੂਣਾ।
ਤਾਂ ਤੋਰੋ ਵੀਰੇ। ਵੇਖੋ ਵੀਰੇ, ਉਹ ਪੰਜ ਛੇ ਦਿਨ ਬਾਕੀ ਆ, ਦੂਜਾ ਸੂਆ ਆ ਗਿਆ, ਨੀਲੀ ਰਾਵੀ ਚ ਆ ਗਈ ਆ। ਤਾਂ ਲੇਵੇ ਲੂਵੇ ਦੀ ਗੱਲ ਕਰੀਏ ਤਾਂ ਵੀਰੇ ਹੁਣ ਤੋਂ ਹੀ ਬਹੁਤ ਸੋਹਣਾ ਵਾ। ਤਾਂ ਐ ਬਿੰਦੀਆਂ ਵਾਲਾ ਚੱਡਾ ਆ ਗਿਆ ਵੀਰੇ। ਤੁਰਦੇ ਤੁਰਦੇ ਵੀਰੇ ਪੰਜ ਛੇ ਦਿਨ ਕਿਦਾਂ ਖੜਦੀ ਆ, ਬਣੂ ਬਣੂ ਚੰਗੀ ਹੈ ਨਾ ਜੀ?
ਬਹੁਤ ਜ਼ਿਆਦੀ ਬਣੂਗੀ ਜੀ। ਪਹਿਲੇ ਸੂਏ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਚਵਾਇਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਮੈਂ ਨਾ ਵੇਖੋ ਪਤਲੀ ਪੂਰੀ ਕੱਲੀ ਕੱਲੀ ਨਾਰ ਦੇਖਦੀ ਜੇ।
ਤਾਂ ਹੈ ਵੀ ਪਤਲੇ ਚੰਮ ਚ ਆ ਗਈ ਹੈ ਨਾ ਜੀ? ਬਿਲਕੁਲ ਐ ਮਾਨ ਕੀ ਅੱਖ ਆ ਗਈ ਆ।
ਹਾਂਜੀ ਹਾਂਜੀ,
ਤਾਂ ਪਤਲਾ ਚੰਮ ਤੇ ਲੇਵਾ ਲੂਆ ਬਹੁਤ ਘੈਂਟ ਲੱਗਿਆ। ਕਮਾਲ ਵੀਰੇ। ਤਾਂ ਦਿਨ ਪੰਜ ਛੇ ਦਿਨ ਵੀਰੇ ਉਹ ਬਾਕੀ ਆ।
ਪਿਓਰ ਹੈ, ਪਿਓਰ ਨੀਲੀ ਦੀ ਝੋਟੀ ਹੈ ਜੀ।
ਬਿਲਕੁਲ। ਤਾਂ ਵੇਖੋ ਵੀਰੇ, ਚੈੱਕ ਕਰ ਲਓ, ਐ ਚੰਗਾ ਲੇਵਾ ਲੂਆ ਲੱਗਿਆ ਵੀਰੇ, ਬਿੰਦੀਆਂ ਵਾਲਾ ਚੱਡਾ। ਦਿਨ ਜ਼ਰੂਰ ਖੜਦੀ ਆ, ਉਹ ਵੀਰ ਜੀ ਨੇ ਦੱਸਿਆ ਪੰਜ ਛੇ ਦਿਨ ਬਾਕੀ ਆ। ਹੈ ਵੀਰੇ ਪਤਲੇ ਚੰਮ ਚ, ਐ ਟਿੱਪਣ ਟੁੱਪਣ ਆਈ ਵਧੀਆ ਵੀਰੇ।
ਪੂਰੀ ਪ੍ਰੋਪਰ ਭਾਜੀ, ਵੇਖੋ ਚਾਰੇ ਥਣ ਇੱਕੋ ਜਿਹੇ ਭਾਜੀ, ਕੋਈ ਨਿੱਕਾ ਛੋਟਾ ਨਹੀਂ ਭਾਜੀ।
ਕਿਆ ਬਾਤ ਹੈ ਜੀ, ਐ ਸੋਹਣਾ ਲੇਵਾ ਲੱਗਿਆ ਵੀਰੇ।
ਹਾਲੇ ਆਹ ਵੇਖੋ ਭਾਜੀ, ਢਿੱਲਾਂ ਵੇਖੋ
ਠੰਡੀ ਠੁੰਡੀ ਬਹੁਤ ਹੈ ਜੀ,
ਅੱਛਾ, ਸਲੱਗ ਬਹੁਤ ਆ, ਕਿਆ ਬਾਤ ਹੈ ਜੀ।
ਬਹੁਤ ਜ਼ਿਆਦੀ ਹੈ ਜੀ।
ਤਾਂ ਬਹੁਤ ਚੰਗੀ ਝੋਟੀ ਆ ਗਈ, ਸਿੰਗ ਦੀ ਕੁਆਲਿਟੀ ਵੀ ਚੰਗੀ ਆ ਤਾਂ ਵੀਰੇ ਉਹ ਫੇਸ ਕੁਆਲਿਟੀ ਵੀ ਬਹੁਤ ਚੰਗੀ ਆ।
ਪੂਰੀ ਭਾਜੀ, ਮਿੱਠੀ ਝੋਟੀ ਪੂਰੀ।
ਤਾਂ ਵੀਰ ਜੀ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਕੋਈ ਭਾਜੀ ਇਹਦਾ ਨੱਬੇ ਨਹੀਂ, ਪਚਾਸੀ ਹਜ਼ਾਰ ਦੇ ਦਈਏ।
ਹਾਂਜੀ, ਪਚਾਸੀ ਦੀ ਜਾਣ ਦੋ, ਦੋ ਛੱਡ ਦੋ,
ਹਾਂਜੀ, ਪੂਰੇ ਭਾਜੀ ਅੱਸੀ ਹਜ਼ਾਰ ਦੀ ਝੋਟੀ ਦੇਣੀ ਹੈ।
ਅੱਸੀ ਦੀ
ਹਾਂਜੀ, ਉਹ ਚੋਂ ਹਜ਼ਾਰ ਰੁਪਈਆ ਮਾਨ ਭਾਜੀ,
ਦੋ ਹੀ ਜਾਣ ਦੋ, ਅਠੱਤਰ ਦੀ। ਹਾਂ ਨਾ।
ਕੋਈ ਗੱਲ ਨਹੀਂ ਦੇ ਦਾਂਗੇ।
ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਕੋਈ ਨਿੱਕੀ ਨਾ ਮੰਨ ਕੇ ਚੱਲਿਓ, ਕੱਦ ਵਜਣ ਵਾਲੀ ਆ।
ਪੂਰੀ ਵੱਡੀ ਝੋਟੀ ਹੈ ਜੀ।
ਹੈ ਵੀ ਪਤਲੇ ਚਮਚਾ, ਲੇਵਾ ਲੂਆ ਘੈਂਟ ਆ, ਅਠੱਤਰ ਹਜ਼ਾਰ ਦੀ, ਕਿਆ ਬਾਤ ਆ।
ਉਹ ਚੋਂ ਭਾਜੀ ਖੁੱਲਾ ਮਾਨਦਾਨ ਕਰ ਦਾਂਗੇ, ਖੁੱਲਾ ਮਾਨ ਖੁੱਲਾ ਕਰ ਦਾਂਗੇ ਭਾਜੀ, ਖੁੱਲਾ।
ਲੇਵਾ ਚੈੱਕ ਕਰੋ ਵੀਰੇ, ਹੋਰ ਮਾਨਤਨ ਹੋ ਜੂ ਵੀਰੇ, ਕਿਆ ਬਾਤ ਹੈ। ਫੋਨ ਲਾਉਣ ਹਨਾ ਵੀਰੇ।
ਹਾਂਜੀ ਹਾਂਜੀ, ਵੀਰ ਭਰਾ ਫੋਨ ਲਾਉਣ, ਖੁੱਲਾ ਮਾਨਦਾਨ ਕਰ ਦਾਂਗੇ ਵਿੱਚੋਂ।
ਵੇਖੋ ਵੀਰੇ ਅਠੱਤਰ ਚੋਂ ਮਾਨਤਨ ਹੋ ਜੂ, ਫੋਨ ਜ਼ਰੂਰ ਲਾ ਲਿਓ। ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਇਹਦਾ ਦੱਸਿਓ।
ਇਹ ਭਾਜੀ ਗੱਭਣ ਹੈ ਦੂਜੇ ਸੂਏ।
ਦੂਜੇ ਸੂਏ ਗੱਭਣ ਆ।
ਹਾਂਜੀ ਹਾਂਜੀ, ਹਾਲੀ ਦਿਨ ਦਾ ਖੜਦੀ ਭਾਜੀ,
ਠੀਕ ਆ ਜੀ। ਐ ਗੁਲਾਬੀ ਥਣ ਆ ਗਿਆ ਤੇ ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ। ਦਿਨ ਕਿੰਨੇ ਬਾਕੀ ਵੀਰੇ?
ਦਿਨ ਹਾਲੇ ਭਾਜੀ ਦਸ ਖੜਦੀ ਵਾ।
ਦਿਨ ਦਸ ਲੈ ਜੂ, ਤਾਂ ਬਣੂ ਬਹੁਤ ਇਹ ਵੀ ਹਨਾ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ।
ਹਾਂਜੀ ਹਾਂਜੀ, ਪੂਰੀ ਪੂਰੀ ਭਾਜੀ, ਵੇਖੋ ਢਿੱਲਾ ਢਿੱਲਾ ਵੇਖੋ ਭਾਜੀ ਕਿੰਨੀਆਂ ਚ।
ਤਾਂ ਸ਼ਕੀਨ ਵੈੜ ਆ। ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਉਹ ਗੱਬਣ ਵੈੜ ਆ ਗਈ ਆ, ਦਿਨ ਦਾ ਖੜਦੀ ਵੀਰ ਨੇ ਦੱਸਿਆ। ਤਾਂ ਥਣ ਥੁਣ ਤਾਂ ਬਹੁਤ ਸੋਹਣਾ ਲੱਗਿਆ। ਤਾਂ ਲੇਵੇ ਦੀ ਗੱਲ ਕਰੀਏ ਤਾਂ ਵੀਰੇ ਹੁਣ ਤੋਂ ਵੀ ਵਧੀਆ ਲੇਵਾ ਸ਼ਾਨਦਾਰ ਬਣਾਉਂਦੀ ਹੁੰਦੀ, ਫਿਰ ਦੁੱਧ ਦੁੱਧ ਚੰਗਾ ਚਵਾ ਜੂ ਫਿਰ ਹਨਾ ਜੀ।
ਹਾਂਜੀ ਹਾਂਜੀ ਭਾਜੀ, ਦੁੱਧ ਸਤਾਰਾਂ ਅਠਾਰਾਂ ਕਿਲੋ ਚਵਾਊਗੀ ਵੀਰ ਜੀ।
ਬਿਲਕੁਲ। ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਆ, ਤਾਂ ਲੇਵਾ ਲੂਆ ਚੰਗਾ ਘੈਂਟ ਲੱਗਿਆ, ਥਣ ਵੀ ਬਹੁਤ ਸੋਹਣਾ ਲੱਗਿਆ ਚਵਾਈ ਵਾਲਾ।
ਵੇਖੋ ਭਾਜੀ, ਢਿੱਲਾਂ ਨੂੰ ਲਾ ਲੈ ਬੜੀਆਂ।
ਬਿਲਕੁਲ ਬਰੀਡ ਆ ਵੀਰ, ਬਾਨਾ ਬਾਨਾ ਨੇ ਹਨਾ।
ਹਾਂਜੀ ਹਾਂਜੀ। ਥਣ ਥੁਣ ਵੇਖੋ ਭਾਜੀ ਕਿਹੋ ਜਿਹਾ ਲੱਗਾ ਜੀ।
ਬਿਲਕੁਲ ਐ
ਆਹ ਥਾਂ ਜੀ।
ਥਣ ਲਾ ਕੇ ਤਾਂ ਦਿਖਾਓ ਇਹਦਾ।
ਬੋਦੀ ਵਾਲੀ ਵਹਿੜ ਆ, ਪਾਨ ਦੇ ਪੱਤੇ ਪੁੱਤੇ ਵੀਰੇ ਵਗੇ ਮੱਥੇ ਤੇ, ਚੈੱਕ ਕਰ ਲਓ, ਐ ਪੈਪਾਂ ਪੂਪਾਂ ਲੱਗੀਆਂ, ਬਹੁਤ ਚੰਗੀ ਵਹਿੜ ਆ। ਬਾਕੀ ਵੀਰੇ ਵੱਡੇ ਪੱਲੇ ਜਾਂ ਛੋਟੀ ਨਾ ਇਹਨੂੰ ਵੀ ਮੰਨ ਕੇ ਚੱਲਿਓ, ਤਾਂ ਦਿਨ ਦਸ ਜ਼ਰੂਰ ਖੜਦੀ ਆ।
ਭਾਜੀ ਬੈਠ ਬੜੀ ਆ ਅੱਜ।
ਆਦੀ ਰਾਤੀ ਆਈ ਹੈ ਬੈੜੀ ਜੀ, ਤੁਹਾਨੂੰ ਪਤਾ ਡੱਬਾ ਲੱਭਾ ਲਾ ਜਾਂਦਾ ਮਾੜਾ ਮੋਟਾ।
ਬਿਲਕੁਲ ਜੀ,
ਇਹ ਦੂਰੋਂ ਹੀ ਲਿਆਂਦਾ ਭਾਜੀ ਜੋੜਾ ਗੱਬਣਾ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਫੇਸ ਕੁਆਲਿਟੀ ਇਹਦੀ ਵੀ ਚੰਗੀ ਘੈਂਟ ਲੱਗੀ ਆ, ਐ ਮੋਟੀ ਅੱਖ ਆ ਗਈ ਆ, ਤਾਂ ਨਿਗਾ ਨਿਗਾ ਕੰਨ ਲੱਗਿਆ, ਬਰੀਡ ਵੈੜ ਆ ਵੀਰਿਓ, ਥਣ ਥੂਨ ਦੀ ਕੁਆਲਿਟੀ ਚੰਗੀ ਆ। ਤਾਂ ਮੁੱਲ ਦੀ ਗੱਲ ਕਰੀਏ ਵੀਰੇ ਕਿੰਨੇ ਦੀ ਹੋ ਜੂ?
ਭਾਜੀ ਤਿਆਰ ਕਰਕੇ ਤੇ ਵੈੜ ਪਝੱਤਰ ਹਜ਼ਾਰ ਦੀ ਹੈ।
ਬਿਲਕੁਲ
ਹੁਣ ਦੇ ਦਈਏ ਭਾਜੀ ਪੈਂਹਠ ਹਜ਼ਾਰ ਦੀ ਵੈੜ?
ਕਰ ਦਿਓ ਮਾਨਤਾ ਨਾ,
ਸੱਠ ਦੀ ਦੇ ਦਈਏ?
ਦੋ ਹੀ ਛੱਡ ਦਿਓ ਅਠਵੰਜਾ ਦੀ,
ਤਿੰਨ ਹਜ਼ਾਰ ਭਾਜੀ ਛੋੜ ਆ, ਇਹ ਚੋਂ ਥੋੜੀ ਬਹੁਤੀ ਛੋਟ ਛਾੜ ਕਰ ਦਾਂਗੇ।
ਪਚਵੰਜਾ ਹਜ਼ਾਰ ਪੂਰੇ ਦੇਣੀ ਆ ਜੀ।
ਤਿੰਨ ਹਜ਼ਾਰ ਪਚਵੰਜਾ ਦੀ,
ਪੂਰੀ ਜੱਸ ਨੂੰ ਪਚਵੰਜਾ ਹਜ਼ਾਰ ਦੀ।
ਪੂਰੇ ਦੀ, ਪੂਰੇ ਦੀ ਛੋੜ ਕਰਨੀ ਆ,
ਕਿਆ ਬਾਤ ਹੈ, ਪਚਵੰਜਾ ਹਜ਼ਾਰ ਦੀ ਹੋ ਜੂ।
ਹੋਰ ਹੋਰ ਭਾਜੀ
ਪੂਰੀ ਛੋੜ ਕਰਨੀ ਸੌ ਦਾ ਨੋਟ ਜੀ।
ਠੀਕ ਆ ਵੀਰੇ। ਤਾਂ ਵੇਖੋ ਵੀਰੇ ਉਹ ਵੱਡੀ ਵੈੜ ਆ, ਹੈ ਵੀ ਵੀਰੇ ਚਾਰੂ ਚੂਰੂ ਆ, ਦੁੱਧ ਵੀ ਚਾਰੂ ਪਸ਼ੂ ਨੇ ਕੱਢਣਾ ਹਨਾ ਵੀਰੇ,
ਮਾਨਦਾਨ ਕੋਈ ਗੱਲ ਨਹੀਂ, ਪਚਵੰਜਾ ਦਾ ਕਰ ਦਾਂਗੇ।
ਹਾਂਜੀ ਹਾਂਜੀ।
ਤੇ ਥਣ ਥੁਣ ਚੰਗਾ ਲੱਗਿਆ, ਬਹੁਤ ਸੋਹਣੀ ਵੈੜ ਆ, ਪਚਵੰਜਾ ਹਜ਼ਾਰ ਦੀ ਹੋ ਜੂ।
ਹਾਂਜੀ ਹਾਂਜੀ ਭਾਜੀ, ਵੇਖੋ ਥਣ ਵੇਖੋ ਤੇ ਕਿਹੜਾ ਲੱਗਾ ਜੇ ਭਾਜੀ।
ਬਾਕੀ ਵੀਰੇ ਤੁਸੀਂ ਫੋਨ ਜ਼ਰੂਰ ਲਾ ਲਿਓ, ਕੋਈ ਨਹੀਂ ਛੋਟ ਛਾਟ ਵੀਰ ਕਰ ਦੂ ਹਨਾ ਵੀਰੇ। ਤਾਂ ਲੇਵਾ ਲੂਵਾ ਚੰਗਾ ਲੱਗਾ ਹੁਣ ਤੋਂ ਤਲੱਲੇਦਾਰ, ਬਹੁਤ ਸੋਹਣੀ ਵੈੜ ਆ। ਹਾਂਜੀ ਤੀਜੇ ਨੰਬਰ ਤੇ ਆ ਗਈ ਆ, ਦੱਸੋ ਵੀਰ ਜੀ।
ਇਹ ਵੀ ਭਾਜੀ ਗੱਭਣ ਨੇ, ਦੂਜਾ ਸੂਆ ਸੂਣੀ ਭਾਜੀ।
ਅੱਛਾ ਦੂਜਾ ਸੂਆ ਸੋਹਣੀ ਆ,
ਇਹ ਵੀ ਆ ਦਸ ਦਿਨ ਖੜੂਗੀ ਪਰ ਵੈੜ ਬਣੂ ਬੜੀ ਭਾਜੀ।
ਐ ਨੋਕ ਵਾਲਾ ਥਣ ਆ ਗਿਆ ਵੀਰੇ ਇਹਨੂੰ ਹਨਾ, ਤਾਂ ਦਿਨ ਦਸ ਬਾਕੀ ਨੇ।
ਹਾਂਜੀ ਹਾਂਜੀ। ਦਿਨ ਦਸ ਬਾਕੀ ਹੈ ਭਾਜੀ ਇਹਦੇ ਵੀ।
ਠੀਕ ਆ, ਤੇ ਖੋਲੋ ਵੀਰੇ। ਤਾਂ ਵੇਖੋ ਵੀਰੇ ਲੇਵੇ ਦੇ ਡਿਜ਼ਾਈਨ ਜੂਨ ਚੈੱਕ ਕਰ ਲਓ, ਐ ਨੋਕ ਵਾਲਾ ਥਣ, ਤਾਂ ਰੰਗ ਰੁੰਗ ਚੈੱਕ ਕਰੋ ਵੈੜ ਦਾ, ਚੰਗੀ ਘੈਂਟ ਆ, ਰਾਜੀ ਰੂਜੀ ਆ।
ਵੇਖੋ ਭਾਜੀ ਥਣ ਵੇਖੋ ਕਿਹੜਾ ਲੱਗਾ ਜੀ ਨੂੰ।
ਬਿਲਕੁਲ ਵੀਰੇ, ਥਣ ਭਾਂਡੇ ਦਾ ਵੀਰੇ ਪਸ਼ੂ ਹੁੰਦਾ ਹਨਾ।
ਹਾਂਜੀ, ਇਹਦਾ ਪਿਛਲੇ ਸੂਏ ਦਾ ਰਿਕਾਰਡ ਚੌਦਾਂ ਪੰਦਰਾਂ ਕਿਲੋ ਐਰ ਕੀ ਭਾਜੀ, ਸੋਲਾਂ ਸਤਾਰਾਂ ਕਿਲੋ ਨਹੀਂ ਮਰਦੀ ਵੈੜ।
ਠੀਕ ਹੈ ਜੀ। ਤਾਂ ਵੇਖੋ ਵੀਰੇ ਉਹ ਹੈ ਵੀ ਰਾਜੀ ਫੁੱਲ ਆ, ਦਿਨ ਦਾ ਖੜਦੀ ਆ, ਤਾਂ ਦੁੱਧ ਵੀ ਇਹਨੇ ਦੱਸਿਆ ਕਿ ਚੰਗਾ ਰਿਕਾਰਡ ਆ। ਤਾਂ ਬਾਕੀ ਵੀਰੇ ਦੁੱਧ ਤਾਂ ਭਰਨਾ, ਥਣ ਲੇਵੇ ਦਾ ਪਸ਼ੂ ਬਹੁਤ ਸੋਹਣਾ, ਸਾਫ਼ ਹੈ ਥਣ ਲੇਵੇ ਦੀ, ਥਣ ਗੁਲਾਬੀ ਆ ਗਿਆ ਨੋਕ ਵਾਲਾ।
ਰੰਗ ਰੁੰਗ ਵੇਖੋ ਭਾਜੀ ਕਿੱਡੀ ਸੋਹਣੀ ਜੀ।
ਵੀਰੇ ਦਸ ਦਿਨ ਖੜੂ ਫਿਰ ਬਣੂ ਬਹੁਤ ਇਹਦਾ ਹਨਾ ਜੀ।
ਹਾਂਜੀ ਹਾਂਜੀ ਭਾਜੀ।
ਚਮਕ ਵੇਖੋ ਮੱਥੇ ਦੀ।
ਹਾਂਜੀ ਹਾਂਜੀ।
ਬਹੁਤ ਸੋਹਣੀ ਵੈੜ ਆ, ਫੇਸ ਕੁਆਲਿਟੀ ਬਹੁਤ ਘੈਂਟ ਆ ਵੈੜ ਦੀ।
ਖਿਲਾਰੋ ਮੜੇ ਥਾਂ ਤੋਂ ਵਿਖਾ ਦੇ ਵੀਰ।
ਵੇਖੋ ਵੀਰੇ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਜਾਂਦੇ ਜੀ। ਵੇਖੋ ਵੀਰੇ ਇਹੋ ਜਿਹਾ ਪਸ਼ੂ ਕਿੱਲੇ ਵੱਜਿਆ ਸੋਹਣਾ ਲੱਗਦਾ ਐ, ਰੰਗ ਰੁੰਗ ਘੈਂਟ ਆ ਵੈੜ ਦਾ, ਤਾਂ ਥਣ ਲੇਵਾ ਬਹੁਤ ਸਾਫ਼ ਆ
ਵੇਖੋ ਭਾਜੀ, ਹਲੇ ਤੇ ਬੰਨਾ ਭਾਜੀ ਵੈੜ ਨੇ ਪੂਰਾ।
ਬਣੂ ਬਿਲਕੁਲ। ਦਿਨ ਵੀਰੇ ਦੋਨਾਂ ਨੇ ਲੈ ਹੀ ਜਾਣੇ ਦਸ ਦਸ ਹਨਾ।
ਹਾਂਜੀ, ਦਸ ਦਸ ਦਿਨ ਭਾਜੀ ਜੋੜੇ ਨੇ।
ਬਿਲਕੁਲ। ਤਾਂ ਵੇਖੋ ਵੀਰੇ ਲੇਵੇ ਲੂਵੇ ਚੰਗੇ ਘੈਂਟ ਲੱਗੇ ਆ। ਵੀਰ ਜੀ ਮੁੱਲ
ਮੁੱਲ ਤੇ ਇਹਦਾ ਭਾਜੀ ਸੱਠ ਦੀ ਦੇ ਦਈਏ ਵੈੜ?
ਸੱਠ ਦੀ ਕਰ ਦਿਓ, ਇਹ ਵੀ ਮੰਨਦਾ
ਪਚਵੰਜਾ ਦੀ ਦੇ ਦਈਏ?
ਦੋ ਹੀ ਛੱਡ ਦਿਓ ਤਰਵੰਜਾ ਦੀ, ਪੂਰੇ ਪੰਜਾਹ ਦੀ,
ਪੂਰਾ ਪੰਜ ਹਜ਼ਾਰ ਭਾਜੀ ਛੱਡ ਦਾਂਗੇ। ਪੂਰੇ ਪੰਜਾਹ ਹਜ਼ਾਰ ਹੋਰ ਛੋਟ ਭਾਜੀ ਉਣੰਜਾ ਦੀ।
ਪੰਜਾਹ ਦੀ।
ਹਾਂਜੀ,
ਕਿਆ ਬਾਤ ਹੈ,
ਪੰਤਾਲੀ ਪੂਰੇ ਦੀ,
ਪੂਰੇ
ਕਿਆ ਬਾਤ ਹੈ।
ਪੰਤਾਲੀ ਪੰਤਾਲੀ ਦੀ ਸੇਲ ਹੀ ਲਾ ਦੇਣੀ ਅੱਜ ਕੇ।
ਪੰਤਾਲੀ ਹਜ਼ਾਰ ਦੀ ਦੇ ਦੇ,
ਪੰਤਾਲੀ ਦੀ,
ਹਾਂਜੀ,
ਪੰਤਾਲੀ ਦੀ ਸੇਲ ਹੀ ਲਾ ਦੇਣੀ ਭਾਜੀ ਅੱਜ।
ਕਿਆ ਬਾਤ ਹੈ। ਤੇ ਵੀਰੇ ਜੀ ਜੋੜੇ ਜੋ ਮਾਨਤਾਨ
ਜੋੜੇ ਦੇ ਮਾਨਦਾਨ ਭਾਜੀ ਖੁੱਲਾ ਕਰ ਦਾਂਗੇ।
ਇੱਥੇ ਰੱਖੋ। ਵੇਖੋ ਵੀਰੇ, ਰੇਟ ਚੈੱਕ ਕਰ ਲਓ, ਐ ਚੰਗੀਆਂ ਤਲੱਲੇਦਾਰ ਨੇ, ਥਣ ਥੁਣ ਘੈਂਟ ਲੱਗੇ ਆ।
ਰੱਖੜੀ ਦਾ ਆਫਰ ਹੀ ਆ ਭਾਜੀ।
ਤਾਂ ਜੋੜੇ ਜੋ ਮਾਨਤਾਨ ਖੁੱਲਾ ਹੋ ਜੂ। ਬਾਕੀ ਵੀਰੇ ਕੱਦ ਕਾਠ ਵਾਲੀਆਂ ਨੇ, ਵੱਡੀਆਂ ਨੇ, ਆਫਰ ਹੀ ਆ ਜੀ।
ਆਫਰ ਹੀ ਹੈ ਜੀ ਰਖੜੀ ਦਾ, ਜਿਹੜੀ ਗੱਲ ਆ ਤੇਰੇ ਦਿਨ ਤਿਉਹਾਰ ਹੈ ਜੀ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ ਜੀ, ਰੇਟ ਜਾਇਜ਼ ਹੈ ਤੁਹਾਡਾ। ਤਾਂ ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਚੌਥੇ ਨੰਬਰ ਤੇ ਦਾ ਦੱਸਿਓ।
ਇਹਦੇ ਕੋਲ ਭਾਜੀ ਜਰਸੀ ਵੈੜ, ਇਹਦੇ ਕੋਲ ਅੱਠ ਹੋਊ ਪਰ ਸੱਤ ਕਿਲੋ ਦੀ ਆਪਣੀ ਦੁੱਧ ਦੀ ਗਰੰਟੀ ਹੋਊਗੀ।
ਸੱਤ ਲੀਟਰ ਦੀ ਗਰੰਟੀ ਆ।
ਹਾਂਜੀ ਹਾਂਜੀ।
ਤਾਂ ਸੂਈ ਸਾਈ ਦਾ ਵੀਰੇ ਦੱਸ ਦੇ।
ਸੂਈ ਭਾਜੀ ਵੀਹ ਦਿਨ ਹੋਏ ਆ, ਉਹਨਾਂ ਜਿੰਨਾ ਕੋਲ ਲਿਆਂਦੀ ਬਜ਼ੁਰਗ ਬੰਦੇ, ਉਹਨਾਂ ਦੀ ਟੁੱਟ ਗਈ ਲੱਤ ਜਵਾਰਿਆਂ ਦੀ, ਉਹਨਾਂ ਕੋਲ ਪੂਰੀ ਸਾਂਭ ਨਹੀਂ ਭਾਜੀ ਹੋਈ।
ਅੱਛਾ ਅੱਛਾ, ਇਹ ਸੇਵਾ ਥੋੜੀ ਜਿਹੀ ਰੁੱਖੀ ਹੈ ਹਨਾ। ਤਾਂ ਬਾਕੀ ਦੁੱਧ ਤੇ ਵੀਰੇ ਚੰਗਾ ਚਵਾਜੂ, ਥਾਣੇ ਨੂੰ ਬਹੁਤ ਸੋਹਣਾ ਲੱਗਿਆ।
ਹਾਂਜੀ ਹਾਂਜੀ।
ਐ ਵੇਖੋ ਵੀਰੇ, ਲੇਵਾ ਲੂਵਾ ਚੈੱਕ ਕਰ ਲਓ। ਤਾਂ ਹਜੇ ਵੀਰੇ ਗਿਆਰਾਂ ਕੁ ਵਜੇ ਦਾ ਟਾਈਮ ਆ, ਤਕਰੀਬਨ ਦਸ ਵਜੇ ਦਾ, ਸ਼ਾਮ ਤਾਈਂ ਵੀਰੇ ਕਾਫੀ ਬਣ ਜਾਂਦੀ ਹੋਣੀ ਵੈੜ।
ਪੂਰੀ ਪੂਰੀ ਭਾਜੀ, ਸ਼ਾਮ ਤਾਈਂ ਪੂਰੀ ਭਾਜੀ ਫਸੀ ਹੁੰਦੀ ਬੈਠ
ਠੀਕ ਆ,
ਠੰਡੀ ਠੰਡੀ ਬਹੁਤ ਹੈ ਜੀ,
ਠੀਕ ਹੈ, ਸਲਾਗਾ ਵੀਰੇ ਹਨਾ।
ਥਣ ਥੁਣ ਬਹੁਤ ਲੱਗਾ ਜੀ,
ਤਾਂ ਇਹੋ ਜਿਹਾ ਪਸ਼ੂ ਤਾਂ ਵੀਰੇ ਵਾਧੇ ਬੰਦੇ ਹੁੰਦੇ ਆ। ਠੀਕ ਹੈ ਜੀ, ਜਾਣ ਦਿਓ ਜੀ। ਵੇਖੋ ਵੀਰੇ, ਉਹ ਸੋਹਣੀ ਵੈੜਾ, ਲੇਵਾ ਲੂਵਾ ਐ ਘੈਂਟ ਲੱਗਿਆ,
ਪਿਓਰ ਜਰਸੀ ਹੈ ਜੀ, ਪਿਓਰ ਪੰਜਾਬ ਵਾਲੀ ਆ।
ਐ ਚੰਗੀ ਸ਼ਕੀਨ ਆ ਗਈ ਵੀਰੇ। ਤਾਂ ਸ਼ਾਮ ਥਾਈ ਚੰਗਾ ਚੰਗਾ ਲੇਵਾ ਕਰ ਜਾਂਦੀ ਹੋਣੀ ਵੀਰੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਠੀਕ ਹੈ, ਠੀਕ ਹੈ ਜੀ।
ਹਲੀ ਰਾਤੀ ਵਾਲਾ ਆਇਆ ਸਾਰਾ ਜੀ।
ਤਾਂ ਵੇਖੋ ਵੀਰੇ, ਉਹ ਚੰਗੀ ਸ਼ਕੀਨ ਵੈੜਾ ਇਹ ਵੀ। ਚਵਾਈ ਚੂਈ ਵੀਰ ਜੀ?
ਮੈਂ ਡਿਆ ਭੂਰ ਛੱਡਾ, ਹਰ ਗੱਲ ਦੀ ਗਰੰਟੀ ਸਾਡੀ ਜੀ।
ਪੂਰੀ ਓਕੇ ਭਾਜੀ।
ਬਿਲਕੁਲ ਜੀ, ਥਣ ਸੋਹਣਾ ਲੱਗਿਆ ਨਾ, ਚਵਾਈ ਤਾਂ ਹੋਣੀ ਆ ਬਹੁਤ ਘੈਂਟ।
ਹਾਂਜੀ ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਉਹ ਲੇਵਾ ਲੂਵਾ ਬਹੁਤ ਸਾਫ਼ ਆ, ਤਾਂ ਸੋਹਣੀ ਵੈੜ ਆ
ਸਾਰੀ ਸਫਾਈ ਆ ਭਾਜੀ ਜਿੰਨੀ ਵੀ ਹੈਗੀ ਹੈ।
ਬਿਲਕੁਲ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਹੋ ਜੂ?
ਇਹ ਵੀ ਜੀ ਦੇ ਦਈਏ ਵੈੜ ਵੀਹ ਹਜ਼ਾਰ ਦੀ।
ਵੀਹ ਦੀ?
ਹਾਂਜੀ, ਦੋ ਹੀ ਛੱਡ ਦਈਏ ਭਾਜੀ।
ਜਾਣ ਦਿਓ। ਅਠਾਰਾਂ ਦੀ?
ਹਾਂਜੀ
ਕਿਆ ਬਾਤ ਹੈ, ਛੋਟ ਛਾੜ ਹੋ ਜੂ ਹੋਰ ਸਤਾਰਾਂ
ਸਤਾਰਾਂ ਹਜ਼ਾਰ ਦੀ ਜੀ
ਭਾਜੀ, ਜੈਸ ਨੂੰ ਸੋਲਾਂ ਹਜ਼ਾਰ ਦੀ ਵੈੜ ਦੇਣੀ ਆ।
ਸੋਲਾਂ ਹਜ਼ਾਰ ਦੀ।
ਹਾਂਜੀ, ਉਹ ਚੋਂ
ਦੇਣੀ
ਤਾਂ ਵੇਖੋ ਵੀਰੇ,
ਮਾਨ ਛੋੜ ਜਿਹਾ ਜਿਹੜਾ ਕਰ ਦਾਂਗੇ ਭਾਜੀ।
ਆਪਾਂ ਪਿੱਛੇ।
ਠੀਕ ਆ ਵੀਰੇ, ਤਾਂ
ਹਾਂਜੀ, ਇਧਰੋਂ ਲਾਗੇ ਤੋਂ ਥਾਂ ਦਿਖਾਓ ਭਾਜੀ, ਇਹਦੇ ਵੇਖੋ ਥਣ ਕਿੱਡਾ ਕਿੱਡਾ ਸਪੈਸ਼ਲ ਲੱਗਾ ਭਾਜੀ।
ਹਾਂ ਤਾਂ ਬਹੁਤ ਸੋਹਣਾ ਲੱਗਾ ਵੀਰੇ। ਤਾਂ ਸੋਲਾਂ ਹਜ਼ਾਰ ਦੀ ਹੋ ਜੂ ਹਨਾ।
ਸੋਲਾਂ ਹਜ਼ਾਰ ਦੀ ਭਾਜੀ, ਸੋਲਾਂ ਹਜ਼ਾਰ ਦੀ।
ਵੇਖੋ ਵੀਰੇ, ਰੇਟ ਚੈੱਕ ਕਰ ਲਓ, ਸੋਲਾਂ ਹਜ਼ਾਰ, ਪੰਤਾਲੀ ਹਜ਼ਾਰ ਰੇਟ ਵੀਰ ਦੇ ਜਾਇਜ਼ ਆ। ਵੱਡੀ ਵੈੜ ਆ ਇਹ ਵੀ, ਤੇ ਉਹ ਵੀ ਵੈੜ ਸੋਹਣੀ ਆ ਵੀਰਿਓ, ਬਹੁਤ ਸੋਹਣੇ ਪਸ਼ੂ ਬਿਲਕੁਲ ਵੀਰੇ।
ਵੇਖੋ ਭਾਜੀ ਵੈੜ, ਜੋੜਾ ਕੋ ਲਏਗਾ ਵੀਰ ਤੇ ਖੁੱਲਾ ਮਾਨਦਾਨ ਹੋਏਗਾ।
ਤਾਂ ਰੇਟ ਜਾਇਜ਼ ਆ ਵੈੜਾਂ ਦੇ ਵੀਰਿਓ, ਤੇ ਜੋੜੇ ਜੋ ਮਾਨਤਾਨ ਖੁੱਲਾ ਹੋ ਜੂ।
ਖੁੱਲਾ ਖੁੱਲਾ ਭਾਜੀ, ਖੁੱਲਾ।
ਤਾਂ ਬਾਕੀ ਵੀਰ ਨੂੰ ਫੋਨ ਲਾ ਲਿਓ, ਛੋਟ ਛੱਪੇ ਹੋ ਜਾਣਗੇ। ਝੋਟੀ ਦੀ ਗੱਲ ਕਰੀਏ ਤਾਂ ਵੀਰੇ ਐ ਬਿੰਦੀਆਂ ਵਾਲਾ ਲੇਵਾ ਆ ਗਿਆ, ਬਹੁਤ ਸ਼ਾਨਦਾਰ ਝੋਟੀ ਆ ਗਈ ਆ।
ਪਿਓਰ ਲੀਲੀ ਰਾਵੀ ਦੀ ਹੈ ਜੀ।
ਤਾਂ ਰੇਟ ਜਾਇਜ਼ ਆ।
ਰੇਟ ਨੋਰਮਲ ਆ ਵੀਰ ਦਾ। ਤਾਂ ਬਾਕੀ ਵੀਰੇ ਕੋਈ ਵੀਰ ਫੋਨ ਕਰੂਗਾ ਮੋੜਿਓ ਨਾ, ਹਨਾ?
ਭਾਜੀ, ਚਾਰੇ ਡੰਗਰਾਂ 'ਚ ਖੁੱਲਾ ਮਾਨਦਾਨ ਕਰ ਦਾਂਗੇ ਭਾਜੀ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਬਾਕੀ ਤੁਸੀਂ ਫੋਨ ਲਾ ਲਿਓ।
ਹਾਂਜੀ
ਤਾਂ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਤਾਂ ਵੀਰੇ ਗੱਬਣ ਪਾਸ ਕਰ ਲਓ, ਸੂਆ ਚਵਾ ਲਓ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਹੈ ਜੀ, ਤੁਸੀਂ ਖਰੀਦਦਾਰੀ ਕਰਨੀ ਹੈ ਨਾ ਵੀਰੇ?
ਕਰਦਾ ਕਰਦਾ ਬਾਈ।
ਹਾਂਜੀ ਹਾਂਜੀ ਭਾਜੀ, ਹਾਂਜੀ।
ਬਿਲਕੁਲ। ਤਾਂ ਵੀਰੇ ਆਪਣਾ ਐਡਰੈਸ ਦੱਸ ਦਿਓ ਇੱਕ ਵਾਰ ਫਿਰ।
ਪਿੰਡ ਰਾਪੁਰ, ਜ਼ਿਲ੍ਹੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਫੋਨ ਨੰਬਰ ਵੀਰੇ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ, ਨਾਂ ਮੇਰਾ ਰੋਬਟ ਜੀ ਭਾਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।